Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੂਬੇ ਦੀਆਂ ਸਿਆਸੀ ਪਾਰਟੀਆਂ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਸ਼ਿਕਵੇ ਸ਼ਿਕਾਇਤਾਂ ਜਾਰੀ ਨੇ। ਅਜਿਹੇ ਵਿੱਚ ਕੁਝ ਉਮੀਦਵਾਰ ਤਾਂ ਬਿਲਕੁਲ ਹੀ ਪ੍ਰਚਾਰ ਨਹੀਂ ਕਰ ਪਾ ਰਹੇ ਤੇ ਜੋ ਹਿੰਮਤ ਕਰਕੇ ਆਪਣੇ ਸਿਆਸੀ ਪ੍ਰੋਗਰਾਮਾਂ ਵਿੱਚ ਪਹੁੰਚ ਰਹੇ ਨੇ, ਉਹਨਾਂ ਨੂੰ ਕਿਸਾਨ ਜਾ ਕੇ ਸਵਾਲ ਕਰ ਰਹੇ ਨੇ। ਹੁਣ ਕੁਝ ਸਿਆਸੀ ਆਗੂਆਂ ਕੋਲ ਇਹਨਾਂ ਸਵਾਲਾਂ ਦੇ ਜਵਾਬ ਮਿਲਦੇ ਨੇ ਤਾਂ ਕੁਝ ਕੋਲ ਜਵਾਬ ਨਹੀਂ ਵੀ ਹੁੰਦੇ ਤੇ ਕਈ ਵਾਰੀ ਸਥਿਤੀ ਟਕਰਾਅਪੂਰਨ ਵੀ ਬਣ ਜਾਂਦੀ ਹੈ। ਪਰ ਜਦੋਂ ਗੱਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਹੋਵੇ ਤਾਂ ਉੱਥੇ ਤਸਵੀਰ ਵਾਕਈ ਹੀ ਦਿਲਚਸਪ ਬਣ ਜਾਂਦੀ ਹੈ, ਕਿਉਂਕਿ ਕੇਂਦਰ ਅਤੇ ਕਿਸਾਨਾਂ ਦੇ ਟਕਰਾਅ ਵਿਚਕਾਰ ਚਰਨਜੀਤ ਚੰਨੀ ਇੱਕ ਐਸੇ ਸ਼ਖਸ ਦੇ ਰੂਪ ਵਿੱਚ ਸਾਹਮਣੇ ਆਏ ਸੀ ਜਿਸ ਨੇ ਕੇਂਦਰ ਨੂੰ ਜਵਾਬ ਦਿੱਤਾ। ਜਲੰਧਰ ਵਿੱਚ ਚਰਨਜੀਤ ਚੰਨੀ ਵੀ ਆਪਣਾ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਕਰ ਰਹੇ ਨੇ। ਇਸ ਦੌਰਾਨ ਕਿਸਾਨਾਂ ਨੇ ਆ ਕੇ ਉਹਨਾਂ ਨੂੰ ਕੁਝ ਸਵਾਲ ਕੀਤੇ ਨੇ। ਜਵਾਬ ਦੇ ਤੌਰ ਤੇ ਕੀ ਕਿਹਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ, ਆਓ ਵੇਖਦੇ ਹਾਂ।
ਉਹਦੇ ਵਿੱਚ ਕਿਸ ਮੁੱਖ ਮੰਤਰੀ ਜਿਹੜੇ ਸੀਗੇ ਕਾਂਗਰਸ ਦੇ ਕੈਪਟਨ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਕਿਸਾਨਾਂ ਮਜ਼ਦੂਰਾਂ ਦਾ ਮੁਕੰਮਲ ਕਰਜ਼ਾ ਮਾਫ਼, ਆੜ੍ਹਤੀਆਂ ਦਾ ਵੀ, ਬੈਂਕਾਂ ਦਾ। ਉਹ ਨਹੀਂ ਹੋਇਆ। ਫਿਰ ਉਹਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਵੀ ਚਿੱਟਾ ਬੰਦ ਹੋਊਗਾ, ਚਿੱਟਾ ਬੰਦ ਨਹੀਂ ਹੋਇਆ। ਫਿਰ ਮਸਲਾ ਆ ਗਿਆ ਜਿਹੜੀ ਐਮਐਸਪੀ ਦੀ ਤੁਸੀਂ ਅੱਜ ਗਾਰੰਟੀ ਦਿੰਦੇ ਹੋ ਸਾਨੂੰ ਜੀ ਸਦਕੇ ਹੈ, ਪਰ ਜਦੋਂ ਸੱਤਰ ਸਾਲ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਜ਼ਿਆਦਾਤਰ ਗਵਰਨਮੈਂਟ ਕਾਂਗਰਸ ਦੀ ਰਹੀ ਹੈ, ਉਦੋਂ ਕਿਉਂ ਨਹੀਂ ਸਾਨੂੰ ਐਮਐਸਪੀ ਲੀਗਲ ਕੀਤੀ ਗਈ? ਫਿਰ ਇੱਕ ਬੜਾ ਮਸਲਾ ਇਹ ਆ ਗਿਆ ਜੀ, ਜਿਹੜਾ ਤੁਸੀਂ ਹੁਣ ਕਿਹਾ ਵੀ ਆ ਵੀ ਇਹਨਾਂ ਦਾ ਕੋਈ ਯਕੀਨ ਨਹੀਂ। ਜਿਹੜੇ ਕਾਂਗਰਸ ਦੇ ਸਾਡੇ ਇੱਥੋਂ ਹੀ ਸਾਡੀ ਪਿੱਠ ਛੁਰਾ ਮਾਰ ਕੇ ਗਏ ਆ, ਜਿਹੜੇ ਮੌਜੂਦਾ ਐਮਐਲਏ ਕਾਂਗਰਸ ਪਾਰਟੀ ਦੇ, ਕੀ ਆਉਣ ਵਾਲੇ ਸਮੇਂ 'ਚ ਘਰ ਵਾਪਸੀ ਦੇ ਨਾਂ ਤੇ ਉਹਨਾਂ ਨੂੰ ਫਿਰ welcome ਕਹੂਗੀ ਕਾਂਗਰਸ? ਤੇ ਇੱਕ ਇੱਕੋ ਹੀ ਜਵਾਬ ਹੋਰ ਰਹਿ ਗਿਆ, ਇੱਕ ਸਵਾਲ ਰਹਿ ਗਿਆ, ਇੱਕ ਸਵਾਲ ਰਹਿ ਗਿਆ ਜੀ, ਜਿਹੜਾ ਕਾਂਗਰਸ ਵੇਲੇ ਵੀ ਸੀਗਾ, ਅਕਾਲੀ ਦਲ ਵੇਲੇ ਵੀ, ਅੱਜ ਅੱਜ ਆਮ ਆਦਮੀ ਪਾਰਟੀ ਵੇਲੇ ਵੀ ਹੈ।
ਹੁਣ ਮੈਂ ਜਵਾਬ ਦੇਵਾਂ? ਮੈਂ ਮੈਂ
ਸਾਡੇ ਪੰਜਾਬ ਮੁੰਡਿਆਂ ਦਾ ਹਿੱਸਾ ਕੋਈ ਹਰਿਆਣੇ ਵਾਲਾ ਖਾ ਰਿਹਾ, ਕੋਈ ਰਾਜਸਥਾਨ ਵਾਲਾ ਖਾ ਰਿਹਾ, ਕੋਈ ਹਿਮਾਚਲ ਵਾਲਾ। ਇੱਕ ਮਿੰਟ ਜੀ,
ਹਾਂਜੀ,
ਸਾਡੀ ਇੱਕ ਬੇਨਤੀ ਆ ਵੀ ਕੋਈ ਆਉਣ ਵਾਲੇ ਸਮੇਂ 'ਚ ਸੈਂਟਰ ਸਰਕਾਰ ਕਾਂਗਰਸ ਦੀ ਬਣਦੀ ਹੈ, ਕੋਈ ਐਸਾ ਕਾਨੂੰਨ ਲਿਆਇਆ ਜਾਊਗਾ ਵੀ ਜਿਹਦੇ ਨਾਲ ਜਿਸ ਖਿੱਤੇ ਦਾ ਬੰਦਾ ਜੰਮਪਲ ਆ ਉਹ ਉੱਥੇ ਹੀ ਨੌਕਰੀ ਕਰੇ, ਇਹ ਨਾ ਹੋਵੇ ਵੀ ਸਾਡਾ ਹੱਕ ਜਿਹੜਾ ਜਦੋਂ ਪੁਲਿਸ ਦੀ ਭਰਤੀ ਹੁੰਦੀ ਆਪਾਂ ਹੁਣ ਤੁਸੀਂ ਦੇਖ ਸੁਣਦੇ ਹੋਣੇ ਆ ਜੀ, ਕੋਈ ਰਾਜਸਥਾਨ ਦਾ ਨੌਕਰੀ ਲੈ ਗਿਆ, ਕੋਈ ਹਰਿਆਣੇ ਦਾ ਲੈ ਗਿਆ, ਕੋਈ ਲੈ ਗਿਆ ਹਿਮਾਚਲ ਦਾ।
ਹੁਣ ਮੈਂ ਜਵਾਬ ਦੇਵਾਂ ਤੁਹਾਡੇ ਤੋ ਜੀ ਬਾਈ ਜੀ ਸੁਣੋ, ਬੰਦੇ ਬੰਦੇ 'ਚ ਫਰਕ ਹੁੰਦਾ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਆਪਣੇ ਆਪਣੇ ਕੰਮ ਹੁੰਦੇ ਆ। ਤੁਸੀਂ ਅੱਜ ਮੈਂ ਉਰੇ ਚੋਣ ਲੜ ਰਿਹਾ, ਮੇਰਾ ਕਿਰਦਾਰ ਕਿਸਾਨਾਂ ਦੇ ਪ੍ਰਤੀ ਦੇਖੋ। ਅੱਜ ਹੁਣ ਮੈਨੂੰ ਪੂਰਾ ਬੋਲ ਲੈਣ ਦਿਓ।
ਨਹੀਂ ਨਹੀਂ ਠੀਕ ਨਹੀਂ ਠੀਕ ਹੈ
ਜੇ ਮੇਰੇ ਕਿਰਦਾਰ 'ਚ ਕੋਈ ਖੋਟ ਹੈ, ਕਦੇ ਤੁਹਾਨੂੰ ਲੱਗਿਆ ਕਿ ਮੈਂ ਕਿਸਾਨੀ ਤੇ ਪਿੱਛੇ ਹਟਿਆ ਹੈ, ਮੈਂ ਮਜ਼ਦੂਰ ਦਾ ਮੁੰਡਾ, ਲੇਕਿਨ ਮਜ਼ਦੂਰ ਵੀ ਕਿਸਾਨੀ ਕਰਦਾ।
ਬਿਲਕੁਲ ਜੀ, ਕਿਸਾਨ ਮਜ਼ਦੂਰ ਕਿਸਾਨ ਵੀ ਮਜ਼ਦੂਰ।
ਮੈਂ ਕਿ ਮਾਲਵੇ ਦੇ ਕਿਸਾਨ ਇਹ ਕਹਿੰਦੇ ਆ ਕਿ ਅਸਲੀ ਜੱਟ ਚੰਨੀ ਹੈ ਜਿਹੜਾ ਸਾਡੇ ਨਾਲ ਖੜਿਆ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਪਹਿਲਾ ਸਵਾਲ ਤੁਹਾਡਾ ਕਿ ਜੀ ਆ ਜਿਹੜੇ ਸਾਡੇ ਤੇ ਭੱਜੇ ਨਾ ਚੌਧਰੀ ਨੇ, ਹੁਣ ਕਦੇ ਇੱਧਰ ਬੈਠ ਕੇ ਕਰ ਰਿਹਾ, ਕਦੇ ਇੱਧਰ ਬੈਠ ਕੇ ਵਿਰੋਧਤਾ ਕਰ ਰਿਹਾ, ਇਹ ਵਾਪਸ ਨਹੀਂ ਆਉਂਗੇ। ਇਹ ਮੇਰੀ ਤੁਹਾਨੂੰ ਜ਼ਿੰਮੇਵਾਰੀ ਹੈ, ਜਾਂ ਮੈਂ ਰਹੂੰਗਾ ਜਾਂ ਉਹ ਰਹੂੰਗੇ। ਐਸੀ ਉਰੇ ਇਹੋ ਜਿਹੇ ਗੰਦੇ ਬੰਦੇ ਹੁਣ ਪਾਰਟੀ 'ਚ ਆਉਣ ਨਹੀਂ ਦੇਣੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ। ਨੰਬਰ ਇੱਕ ਗੱਲ ਇਹ। ਦੂਸਰਾ, ਮੈਂ ਜਦ ਮੁੱਖ ਮੰਤਰੀ ਬਣਿਆ, ਜੋ ਮੈਂ ਮੁਆਵਜ਼ਾ ਦਿੱਤਾ ਮੈਂ ਬੋਲਿਆ, ਜੋ ਪਹਿਲੀਆਂ ਸਰਕਾਰਾਂ ਨੇ ਦਿੱਤਾ ਮੈਂ ਉਹ ਬੋਲਿਆ, ਜੋ ਮੇਰਾ ਕਿਰਦਾਰ ਮੋਦੀ ਦੇ ਨਾਲ ਰਿਹਾ, ਜਦ ਕਿਸਾਨਾਂ ਦੇ ਉੱਪਰ ਮਤਲਬ ਆਪੱਤੀ ਆਈ ਤਾਂ ਮੈਂ ਨਾਲ ਕਿਸਾਨੀ ਦੇ ਖੜਿਆ। ਜਿਹੜਾ ਕੈਪਟਨ ਸਾਹਿਬ ਦਾ ਕਰਜ਼ਾ ਮਾਫੀ ਹੈ, ਉਹ ਕੈਪਟਨ ਸਾਹਿਬ ਨੂੰ ਸਵਾਲ ਕਰੋ।
ਨਹੀਂ, ਪਰ ਸਰ
ਮੈਂ ਕਹਿੰਦਾ ਵੀ ਕਾਂਗਰਸ ਵੀ ਜ਼ਿੰਮੇਵਾਰ ਹੈਗੀ ਹੈ ਕਿ ਕਾਂਗਰਸ ਨੇ ਫਿਰ ਵੀ ਤਿੰਨ ਲੱਖ ਤੱਕ ਦਾ ਵੀ ਤੁਹਾਡਾ ਕਰਜ਼ਾ ਮਾਫ ਕਰਿਆ, ਉਨੀ ਕੁ ਗੱਲ ਵੀ ਤੁਸੀਂ ਮੰਨੋ।
ਨਹੀਂ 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 ਕੀਤਾ ਕੀਤਾ ਪਰ ਮੁਕੰਮਲ ਨਹੀਂ ਹੋਇਆ, ਮੁਕੰਮਲ ਨਹੀਂ ਹੋਇਆ।
ਇਹ ਠੀਕ ਹੈ ਕਿ ਪੂਰਾ ਨਹੀਂ ਹੋਇਆ, ਪੂਰਾ ਕਿਉਂ ਨਹੀਂ ਹੋ ਸਕਦਾ ਬਾਈ ਜੀ?
ਕੀ ਉਹ ਮੂਹਰੇ ਹੋ ਸਕਦਾ?
ਕਿਸਾਨਾਂ ਦਾ ਹੀ ਕਿਉਂ ਨਹੀਂ ਹੋ ਸਕਦਾ? ਮਜ਼ਦੂਰ ਦਾ?
ਨਹੀਂ ਨਹੀਂ, ਮਜ਼ਦੂਰਾਂ ਦਾ ਨਹੀਂ, ਦੋਨਾਂ ਦਾ ਕਹਿੰਦਾ
ਹਾਂ, ਨਹੀਂ ਨਹੀਂ, ਮੈਂ ਕਹਿੰਦਾ ਵੀ ਕਿਸਾਨ ਔਰ ਮਜ਼ਦੂਰ ਦਾ ਹੀ ਕਿਉਂ ਨਹੀਂ ਹੋ ਸਕਦਾ? ਕਿਉਂ ਇੰਡਸਟਰੀਆਂ ਦਾ ਹੀ ਹੋ ਸਕਦਾ? ਮੈਂ ਇਹੀ ਆਵਾਜ਼ ਉਠਾਉਣੀ ਉੱਥੇ ਜਾ ਕੇ ਕਿ ਤੁਸੀਂ ਅੰਬਾਨੀ ਔਰ ਅਡਾਨੀ ਨੂੰ ਹਜ਼ਾਰਾਂ ਕਰੋੜਾਂ ਰੁਪਈਆ, ਲੱਖਾਂ ਕਰੋੜਾਂ ਲੱਖ ਅਰਬਾਂ ਰੁਪਈਆ ਦੇ ਰਹੇ ਹੋ। ਤੁਸੀਂ ਯਾਰ ਕਿਸਾਨ ਦੀ, ਜਿਹੜਾ ਕਿਸਾਨ ਅੱਜ ਅੰਨਦਾਤਾ ਅੱਜ ਤੱਕ ਰਿਹਾ, ਤੁਸੀਂ ਉਹਨੂੰ ਮੁਹਤਾਜ ਬਣਾਉਣ ਲੱਗੇ ਪਏ ਹੋ, ਉਹਦਾ ਕਿਉਂ ਨਹੀਂ ਕਰਦੇ? ਮੈਂ ਲੜਾਈ ਲੜਨੀ ਹੈ ਬਾਈ ਜੀ ਤੁਹਾਡੀ, ਤੁਹਾਡੀ ਨਹੀਂ, ਇਹ ਮੇਰੀ ਲੜਾਈ ਹੈ। ਜੇ ਇਹ ਹਰ ਪੰਜਾਬੀ ਦੀ ਲੜਾਈ ਹੈ, ਜੇ ਕਿਸਾਨੀ ਬਚੇਗੀ, ਜੇ ਕਿਸਾਨੀ ਬਚੇਗੀ ਤਾਂ ਪੰਜਾਬ ਬਚੇਗਾ। ਔਰ ਮੈਂ ਜਦ ਮੁੱਖ ਮੰਤਰੀ ਬਣਿਆ ਨਾ, ਮੈਨੂੰ ਟਾਈਮ ਇਹ ਬਹੁਤ ਬਹੁਤ ਘੱਟ ਮਿਲਿਆ। ਮੈਂ ਇਹ ਕਾਨੂੰਨ ਲਿਆਉਣਾ ਚਾਹੁੰਦਾ ਸੀ ਕਿ ਜੀ ਬਾਹਰ ਦੇ ਜਿਹੜੇ ਬੰਦੇ ਆਉਂਦੇ ਆ, ਮਤਲਬ ਬਾਹਰੋਂ ਆ ਕੇ ਜਿਹੜਾ ਸਾਡਾ ਵਸਿੰਦਾ ਉਹਨੂੰ ਨੌਕਰੀ ਮਿਲੇ, ਚਾਹੇ ਉਹ ਕੋਈ ਹੈ, ਜਿਹੜਾ ਸਾਡੇ ਪਾਸ ਆ ਕੇ ਵਸ ਗਿਆ ਉਹ ਸਾਡਾ, ਲੇਕਿਨ ਬਾਹਰੋਂ ਆ ਕੇ ਨੌਕਰੀਆਂ ਨਾ ਮਿਲੇ। ਮੈਂ ਕਾਨੂੰਨ ਦੇ ਕੇ ਆਉਣਾ। ਔਰ ਮੈਂ ਇੱਕ ਇਸ ਤੋਂ ਵੀ ਅੱਗੇ, ਇਸ ਤੋਂ ਵੀ ਅਗਲਾ, ਜਿਹੜੀ ਅਗਲਾ ਕਾਨੂੰਨ ਇਹ ਲਿਆਉਣਾ ਕਿ ਸਾਡਾ ਪੰਜਾਬੀ ਜਿਹੜਾ ਇੱਥੇ ਦਾ ਰਹਿਣ ਵਾਲਾ ਵਸਿੰਦਾ, ਚਾਹੇ ਉਹ ਕੋਈ ਵੀ ਹੈ, ਕੋਈ ਜ਼ਮੀਨ ਖਰੀਦ ਸਕਦਾ, ਬਾਹਰੋਂ ਆ ਕੇ ਕੋਈ ਖਰੀਦੇਗਾ ਨਹੀਂ।
ਜਿਹੜੇ ਇੱਥੇ ਲੋਕ ਜ਼ਮੀਨ ਜ਼ਮੀਨ ਖਰੀਦ ਕੇ ਨਾ ਜੀ ਇੱਥੇ ਬਸਿੰਦੇ।
ਇਹਦੀ ਮੈਂ ਤੁਹਾਡੀ ਪੈਰਵਾਈ ਕਰੂੰਗਾ ਡਟ ਕੇ ਔਰ ਤੁਹਾਡੇ ਨਾਲ ਖੜੂੰਗਾ।
ਮੁਲਾਜ਼ਮਾਂ ਬਾਰੇ ਜੀ,
ਬਾਈ ਜੀ ਹਾਂ ਸੁਣੋ, ਕੱਚੇ ਮੁਲਾਜ਼ਮ ਬਾਈ ਜੀ, ਮੈਂ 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 ਹੀ ਦੱਸਦਾ, ਕੱਚੇ ਮੁਲਾਜ਼ਮ ਮੈਂ ਛੱਤੀ ਹਜ਼ਾਰ ਦਾ ਕਾਨੂੰਨ ਬਣਾਇਆ ਸੀ। ਇਹਨਾਂ ਨੇ ਕਿਆ ਕਰਿਆ, ਉਹਦੀ ਪੈਰਵਾਈ ਕਰਨ ਦੇ ਬਜਾਏ ਉਹਨੂੰ ਬਦਲ ਕੇ ਨਵਾਂ ਕੁਛ ਹੋਰ ਕਰਦੇ ਰਹੇ। ਅੱਜ ਤੱਕ ਉਹ ਪੱਕੇ ਨਹੀਂ ਕੀਤੇ। ਪਰਮਾਤਮਾ ਨੇ ਮੌਕਾ ਦਿੱਤਾ, ਜੋ ਤੁਸੀਂ ਕਹਿੰਦੇ ਆ ਉਹੀ ਮੇਰੇ ਦਿਲ 'ਚ ਆ। ਆਪਾਂ ਇੱਕੋ ਸੋਚ ਦੇ ਧਾਰਨੀ ਆ, ਆਪਾਂ ਪੰਜਾਬੀ ਹੈ, ਆਪਾਂ ਕਿਸਾਨੀ ਔਰ ਪੰਜਾਬੀ ਬਚਾਉਣਾ।
ਪੰਦਰਾਂ ਵੀਹ ਸਾਲ ਤੋਂ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਇਸ ਨੂੰ
ਇਹ ਮੈਂ ਤੁਹਾਡੀਆਂ ਤੁਹਾਡੀਆਂ ਗੱਲਾਂ ਤੇ ਪੂਰਾ ਖੜੂੰਗਾ ਔਰ ਪੂਰਾ ਉਤਰੂੰਗਾ।
ਪੱਕਾ ਨਹੀਂ ਕਰ
ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਕਿਸਾਨ ਯੂਨੀਅਨਾਂ, ਕਿਸਾਨ ਔਰ ਪੰਜਾਬੀ ਇਹ ਪਛਾਣਨ ਕਿ ਜੀ ਕੌਣ ਸਾਡਾ ਹਮਦਰਦ ਹੈ ਤੇ ਕੌਣ ਸਾਡਾ ਦੋਖੀ ਹੈ। ਇਸ ਕਰਕੇ ਮੈਨੂੰ ਜਿੰਨੀ ਦੇਰ ਮੈਂ ਤੁਹਾਡੇ ਵਿੱਚ ਰਿਹਾ, ਜਿੰਨੀ ਦੇਰ ਮੈਂ ਪਾਵਰ 'ਚ ਰਿਹਾ, ਹਮਦਰਦ ਰਿਹਾ ਕਿਸਾਨੀ ਦਾ ਔਰ ਪੰਜਾਬੀਆਂ ਦਾ। ਤੁਸੀਂ ਮੈਨੂੰ ਰਲ ਕੇ ਵੋਟਾਂ ਪਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਮੀਟਿੰਗ 'ਚ ਆਇਆ ਕਰੋ। ਇੱਕ ਮਿੰਟ ਬਾਈ ਜੀ, ਤੁਸੀਂ ਮੇਰੀ ਮੀਟਿੰਗ 'ਚ ਆਇਆ ਕਰੋ, ਮੈਂ ਤੁਹਾਡਾ ਸਤਿਕਾਰ ਕਰਦਾ। ਆਓ ਫੋਟੋ ਲਈ। ਮੈਂ ਸਾਰੇ ਇਹਨਾਂ ਦੇ ਨਾਲ ਬਾਈ ਜੀ, ਪੁਲਿਸ ਵਾਲੇ ਪਾਸੇ ਹੋ ਜਾਓ, ਪੁਲਿਸ ਵਾਲੇ ਪਾਸੇ।
ਆ ਯੂਨੀਅਨ ਵਾਲੇ ਅੱਗੇ ਕਰ ਲਓ ਜੀ।
ਅਮਿਤ ਨਿਕੋ ਲਓ ਜੀ, ਚਾਚਾ ਸਾਡਾ ਕਿਸਾਨੀ ਦਾ।
ਚਲੋ ਚਲੋ ਬਸ।
ਜਿੰਦਾਬਾਦ।